ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਵਧੀਆ। ਤੇ ਜੇਕਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Bhullar family Desi lifestyle ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਕੋਲੇ ਆਉਣ ਵਾਲੀਆਂ ਵੀਡੀਓ ਜਿਹੜੀਆਂ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਆਇਆ ਕਰੇ, ਕਿਉਂਕਿ ਆਪਣੇ ਚੈਨਲ ਤੇ ਬਹੁਤ ਸਾਰੀਆਂ ਕਟਿੰਗ ਨਾਲ ਰਿਲੇਟਡ ਵੀਡੀਓ, ਸਟਿਚਿੰਗ ਨਾਲ ਰਿਲੇਟਡ ਤੇ ਬਿਊਟੀ ਨਾਲ ਰਿਲੇਟਡ ਵੀਡੀਓ ਪਾਈਆਂ। ਅੱਜ ਆਪਾਂ ਇੱਕ ਤੁਹਾਡੇ ਨਾਲ ਜਿਹੜਾ ਕਿ ਐਕਸਪੀਰੀਅੰਸ ਸ਼ੇਅਰ ਕਰਨ ਲੱਗੇ ਹਾਂ, ਜਿਹੜਾ ਆਪਾਂ ਤੁਹਾਨੂੰ ਦੱਸੀ ਜਾਂਦੇ ਸੀ ਨਾ ਵੀ ਵੀਡੀਓ 'ਚ ਪਿਛਲੀਆਂ 'ਚ ਵੀ ਇੱਕ ਆਪਾਂ ਆਪਣੇ ਫੇਸ ਤੇ ਜਿਹੜਾ ਕਿ ਐਕਸਪੀਰੀਅੰਸ ਕਰ ਰਹੇ ਹਾਂ, ਜੇਕਰ ਉਹਦਾ ਰਿਜ਼ਲਟ ਆਪਾਂ ਨੂੰ ਸੌ ਪਰਸੈਂਟ ਮਿਲਿਆ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਆ। ਤਾਂ ਉਹਦਾ ਆਪਾਂ ਨੂੰ ਰਿਜ਼ਲਟ ਆ ਜਿਹੜਾ ਹੁਣ ਮਿਲਿਆ, ਸੌ ਤਾਂ ਨਹੀਂ ਕਹਿ ਸਕਦੀ ਮੈਂ, ਅੱਸੀ ਤੋਂ ਨੱਬੇ ਪਰਸੈਂਟ ਆ ਜਿਹੜਾ ਕਿ ਉਸ ਚੀਜ਼ ਦਾ ਮੈਨੂੰ ਰਿਜ਼ਲਟ ਆ ਜਿਹੜਾ ਮਿਲਿਆ, ਠੀਕ ਹੈ। ਤੇ ਇਸ ਕਰਕੇ ਮੈਂ ਕਿਹਾ ਚਲੋ ਆਪਾਂ ਆਪਣੀਆਂ ਭੈਣਾਂ ਨੂੰ ਦੱਸਦੇ ਹਾਂ, ਉਹ ਵੀ ਟਰਾਈ ਕਰਨਾ ਸ਼ੁਰੂ ਕਰਨਗੀਆਂ, ਤਾਂ ਕਿ ਜਿਹੜੀ ਆ ਮਤਲਬ ਉਹਨਾਂ ਨੂੰ ਇਹਦਾ ਰਿਜ਼ਲਟ ਆ ਜਿਹੜਾ ਹੌਲੀ ਹੌਲੀ ਮਿਲਣਾ ਸ਼ੁਰੂ ਹੋ ਜਾਊਗਾ। ਮੈਂ ਇਹ ਤਾਂ ਨਹੀਂ ਕਹਿੰਦੀ ਜਿਹੜੀ ਅੱਜ ਆਪਾਂ ਤੁਹਾਨੂੰ ਹੋਮ ਰੈਮੇਡੀ ਦੱਸਾਂਗੇ ਵੀ ਉਹਦਾ ਰਿਜ਼ਲਟ ਆ ਜਿਹੜਾ ਇੱਕ ਮਹੀਨੇ ਦੇ ਵਿੱਚ ਮਿਲ ਜੂਗਾ, ਦੋ ਮਹੀਨਿਆਂ ਦੇ ਵਿੱਚ ਮਿਲ ਜੂਗਾ, ਜਾਂ ਹਫ਼ਤੇ 'ਚ ਹੋ ਜੂਗਾ, ਜਾਂ ਪੰਜ ਚਾਰ ਮਹੀਨਿਆਂ, ਪਰ ਇਹ ਨਾ ਰਿਜ਼ਲਟ ਮਿਲੂਗਾ ਜ਼ਰੂਰ। ਹਰ ਇੱਕ ਦੀ ਸਕਿਨ ਦੇ ਕਿਸੇ ਨੂੰ ਮਹੀਨੇ 'ਚ ਹੀ ਪੈ ਜੂਗਾ ਫਰਕ, ਤਾਂ ਕਿਸੇ ਨੂੰ ਦੋ ਮਹੀਨੇ ਵੀ ਲੱਗ ਸਕਦੇ, ਕਿਉਂਕਿ ਹਰ ਇੱਕ ਦੀ ਸਕਿਨ ਆ ਜਿਹੜੀ ਇੱਕੋ ਜਿਹੀ ਨਹੀਂ ਹੁੰਦੀ। ਸਕਿਨ ਆ ਜਿਹੜੀ ਕਈ ਤਰ੍ਹਾਂ ਦੀ ਹੁੰਦੀ ਆ, ਠੀਕ ਆ। ਸਕਿਨ ਦੇ ਹਿਸਾਬ ਨਾਲ ਹੀ ਜਿਵੇਂ ਹੁਣ ਆਪਾਂ ਦਵਾਈ ਲੈਂਦੇ ਹਾਂ ਡਾਕਟਰ ਤੋਂ, ਤਾਂ ਕਈ ਵਾਰੀ ਕਿਸੇ ਨੂੰ ਤਾਂ ਇੱਕ ਵਾਰੀ ਦੀ ਦਵਾਈ ਨਾਲ ਹੀ ਠੀਕ ਹੋ ਜਾਂਦੀ ਕੋਈ ਵੀ ਪ੍ਰੋਬਲਮ ਦੀ, ਤੇ ਕਈ ਵਾਰੀ ਆਪਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਲੈਣੀ ਪੈਂਦੀ, ਉਹ ਆਪਣੇ ਸਰੀਰ ਦੇ ਮੁਤਾਬਿਕ ਹੁੰਦੀ। ਇਸੇ ਤਰ੍ਹਾਂ ਆਪਣੀ ਸਕਿਨ ਆ ਜਿਹੜੀ ਫੇਸ ਦੀ ਹਰ ਇੱਕ ਦੀ ਅਲੱਗ-ਅਲੱਗ ਆ, ਇੱਕ ਤਰ੍ਹਾਂ ਦੀ ਨਹੀਂ। ਪਰ ਜਿਹੜੀ ਅੱਜ ਤੁਹਾਨੂੰ ਆਪਾਂ ਹੋਮ ਰੈਮੇਡੀ ਦੱਸਾਂਗੇ, ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ ਤੇ ਰਿਜ਼ਲਟ ਆ ਜਿਹੜਾ ਮਿਲੂਗਾ ਜ਼ਰੂਰ, ਠੀਕ ਆ। ਥੋੜਾ ਟਾਈਮ ਲੱਗੂਗਾ, ਸਬਰ ਤੁਹਾਨੂੰ ਕਰਨਾ ਹੀ ਪਊਗਾ, ਠੀਕ ਆ। ਕਹਿੰਦੇ ਹੁੰਦੇ ਨਾ ਸਬਰ ਦਾ ਫਲ ਮਿੱਠਾ ਹੁੰਦਾ, ਤਾਂ ਸਬਰ ਜ਼ਰੂਰ ਰੱਖਿਓ, ਠੀਕ ਆ। ਤਾਂ ਇਸ ਲਈ ਆਪਣੀ ਵੀਡੀਓ ਨੂੰ ਅੱਜ ਗੌਰ ਨਾਲ ਦੇਖਿਓ, ਵੀਡੀਓ ਸਕਿਪ ਨਾ ਕਰਿਓ, ਠੀਕ ਆ। ਤੇ ਆਪਾਂ ਤੁਹਾਡੇ ਨਾਲ ਐਕਸਪੀਰੀਅੰਸ ਹੀ ਸ਼ੇਅਰ ਕਰਨ ਲੱਗੇ ਹਾਂ, ਆਪਾਂ ਖੁਦ ਦਾ ਐਕਸਪੀਰੀਅੰਸ ਆ ਜਿਹੜਾ ਮੇਰਾ ਉਹ ਸ਼ੇਅਰ ਕਰਨ ਲੱਗੀ ਮੈਂ ਤੁਹਾਡੇ ਨਾਲ, ਠੀਕ ਆ। ਅੱਜ ਕੱਲ੍ਹ ਜਿਹੜੀ ਸਕਿਨ ਆ ਬਹੁਤ ਜ਼ਿਆਦਾ ਖਰਾਬ ਹੋਈ ਜਾਂਦੀ ਆ ਫੇਸ ਦੀ, ਤੇ ਮੈਂ ਨਾ ਕੋਈ ਵੀ ਸਕਿਨ ਤੇ ਕੁਛ ਵੀ ਨਹੀਂ ਲਗਾਉਂਦੀ, ਕਿਉਂਕਿ ਮੇਰੇ ਨਾਲ ਕੋਈ ਚੀਜ਼ ਸੂਟ ਨਹੀਂ ਕਰਦੀ, ਮੇਰੇ ਸਾਰੀ ਸਕਿਨ ਰੈੱਡ ਹੋ ਜਾਂਦੀ ਹੈ, ਮੈਂ ਚਾਹੇ ਕਿਵੇਂ ਵੀ ਕੋਈ ਮਤਲਬ ਕੁਛ ਵੀ ਕੋਸਮੈਟਿਕ ਚੀਜ਼ ਲਾ ਲਾਂ। ਤਾਂ ਮੈਂ ਜਿਹੜੀਆਂ ਇਹਨਾਂ ਚੀਜ਼ਾਂ ਨਾਲ ਹੀ ਹੁਣ ਨਾ ਮੇਰੇ ਇੱਥੇ ਛਾਈਆਂ ਪੈਣੀਆਂ ਸ਼ੁਰੂ ਹੋ ਗਈਆਂ ਸੀ, ਇੱਥੇ ਨੱਕ ਤੇ ਸੀ ਤੇ ਇਸ ਚੀਜ਼ ਤੇ ਸੀਗੇ ਇੱਥੇ ਥੋੜ੍ਹੀ ਥੋੜ੍ਹੀ। ਤਾਂ ਮੈਂ ਇੱਕ ਚੀਜ਼ ਮਤਲਬ ਮੈਂ ਵੀ ਉਹ ਮੋਬਾਈਲ ਤੇ ਹੀ ਵੇਖੀ ਸੀ, ਵੀਡੀਓ 'ਚ ਹੀ ਦੇਖੀ ਸੀ, ਪਰ ਮੈਂ ਤੁਹਾਨੂੰ ਇਸ ਤੋਂ ਪਹਿਲਾਂ ਤਾਂ ਨਹੀਂ ਦੱਸੀ ਕਿਉਂਕਿ ਜਦੋਂ ਮੈਂ ਕਿਹਾ ਮੈਨੂੰ ਰਿਜ਼ਲਟ ਮਿਲੂਗਾ ਮੈਂ ਤਾਂ ਦੱਸੂਗੀ, ਤੇ ਉਸ ਚੀਜ਼ ਦਾ ਆਪਾਂ ਨੂੰ ਰਿਜ਼ਲਟ ਮਿਲਿਆ ਤਾਂ ਆਪਾਂ ਤੁਹਾਡੇ ਨਾਲ ਉਹ ਚੀਜ਼ ਸ਼ੇਅਰ ਕਰਨੀ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੀ ਇਹ ਵਾਲੀ ਪ੍ਰੋਬਲਮ ਹੈਗੀ ਜਿਨ੍ਹਾਂ ਦੇ ਫੇਸ ਤੇ ਛਾਈਆਂ ਪੈ ਗਈਆਂ ਤੇ ਬਹੁਤ ਦਵਾਈਆਂ ਲੈ ਲਈਆਂ, ਬਹੁਤ ਜ਼ਿਆਦਾ ਟਰੀਟਮੈਂਟ ਕਰਵਾ ਲਈ, ਨਹੀਂ ਜਾ ਰਹੀਆਂ। ਕੁਛ ਤਾਂ ਆਪਣੀ ਉਹਦਾ ਡਾਈਟ ਤੇ ਹੁੰਦਾ, ਤੁਸੀਂ ਆਪਦੀ ਡਾਈਟ ਵਧੀਆ ਕਰੋ, ਠੀਕ ਆ। ਤੇ ਕੁਛ ਆਪਣਾ ਹਾਰਮੋਨ ਇਨਬੈਲੈਂਸ ਕਰਕੇ ਵੀ ਹੋ ਜਾਂਦੀ ਉਸ ਚੀਜ਼ ਦਾ ਜਿਹੜਾ ਇਫੈਕਟ ਉਸ ਚੀਜ਼ ਦਾ ਵੀ ਪੈਂਦਾ, ਠੀਕ ਆ। ਤਾਂ ਇਸ ਚੀਜ਼ਾਂ ਤੇ ਵੀ ਥੋੜ੍ਹਾ ਜਿਹਾ ਧਿਆਨ ਦੇ ਕੇ ਡਾਕਟਰ ਦੀ ਸਲਾਹ ਲੈ ਕੇ ਵੀ ਕਰੋ। ਤੇ ਪਰ ਜਿਹੜੀ ਆਪਾਂ ਤੁਹਾਨੂੰ ਚੀਜ਼ ਦੱਸਾਂਗੇ, ਜੇਕਰ ਤੁਹਾਡੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਡਾਈਟ ਵੀ ਵਧੀਆ ਲੈ ਰਹੇ ਹੋ ਤੇ ਤੁਹਾਡੇ 'ਚ ਕੋਈ ਵੀਕਨੈਸ ਵੀ ਨਹੀਂ ਹੈਗੀ, ਤਾਂ ਤੁਹਾਨੂੰ ਮਤਲਬ ਫਿਰ ਵੀ ਤੁਹਾਡੇ ਜਿਹੜੀ ਇਹ ਪ੍ਰੋਬਲਮ ਨਹੀਂ ਸੋਲਵ ਹੋ ਰਹੀ, ਤਾਂ ਤੁਸੀਂ ਆਹ ਚੀਜ਼ ਨੂੰ ਲਗਾ ਕੇ ਦੇਖੋ। ਇਹਦੇ ਨਾਲ ਆਪਾਂ ਜਿਹੜਾ ਕੀ ਆ ਹੱਲ ਆ ਜ਼ਰੂਰ ਨਿਕਲੂਗਾ ਤੁਹਾਡੀ ਪ੍ਰੋਬਲਮ ਦਾ। ਤੇ ਲਓ ਜੀ, ਆਪਣੇ ਕੋਲੇ ਹੈਗਾ ਆਹ ਵਾਲਾ ਨਿੱਕਾ ਜਿਹਾ ਇੱਕ, ਦੇਖੋ ਤਕਰੀਬਨ ਬਹੁਤ ਜਣਿਆਂ ਨੂੰ ਪਤਾ ਹੀ ਹੋਊਗਾ ਇਹ ਕੀ ਚੀਜ਼ ਆ। ਮੇਰਾ ਨਾ ਇਹ ਸਾਬਤਾ ਤਾਂ ਹੈ ਨਹੀਂ ਸੀ, ਮੈਂ ਯੂਜ਼ ਕਰਦੀ ਨਹੀਂ ਨਾ ਸਾਬ, ਮੈਂ ਘੱਟੋ ਘੱਟ ਪਤਾ ਨਹੀਂ ਪੰਜ ਛੇ ਯੂਜ਼ ਕਰ ਲਏ ਹੋਣੇ ਮੈਨੂੰ ਲੱਗਦਾ। ਤੇ ਇਹ ਆਪਣੇ ਕੋਲੇ ਆਹ ਦੇਖੋ, ਇਹ ਹੈਗਾ ਜੈਫਲ, ਸਿਰਫ ਇਹ ਦਸ ਰੁਪਈਆਂ ਦਾ ਦਿੰਦੇ ਆ, ਐਡਾ ਸਾਰਾ ਹੁੰਦਾ, ਥੋੜ੍ਹਾ ਜਿਹਾ ਕੋਈ ਵੱਡਾ ਦੇ ਦਿੰਦਾ, ਕੋਈ ਛੋਟਾ ਦੇ ਦਿੰਦਾ, ਐਵੇਂ ਦੀ ਚੀਜ਼ ਹੁੰਦੀ ਆ। ਦੇਖੋ ਇਹ ਨਾ ਜੈਫਲ ਆ, ਠੀਕ ਆ। ਤੇ ਇਹ ਜੈਫਲ ਆ ਆਮ ਹੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ, ਜਿੱਥੋਂ ਮਰਜ਼ੀ ਲੈ ਲਓ, ਬਸ ਜੈਫਲ ਕਹਿ ਕੇ ਲੈਣਾ, ਠੀਕ ਆ। ਤੇ ਆਹ ਹੈਗਾ ਆਪਣੇ ਕੋਲ ਇੱਕ ਦੀਵਾ, ਇਹ ਮੇਰਾ ਪੱਕਾ ਹੀ ਰੱਖਿਆ ਬਈ, ਇਹ ਮੈਂ ਇੱਥੋਂ ਲਾਉਂਦੀ ਤੋਂ ਡਿੱਗ ਗਿਆ ਸੀ ਤੇ ਅੱਜ ਤੱਕ ਟੁੱਟ ਗਿਆ, ਪਰ ਮੈਂ ਕਿਹਾ ਚੱਲ ਹੁਣ ਇਹ ਟੁੱਟੇ ਨੂੰ ਕੋਈ ਗੱਲ ਨਹੀਂ, ਮੈਨੂੰ ਇਹ ਯੂਜ਼ ਹੋ ਹੀ ਜਾਂਦਾ ਮੇਰਾ, ਕਿਉਂਕਿ ਮੈਨੂੰ ਇੰਨਾ ਇੱਥੋਂ ਤੱਕ ਤਾਂ ਵਰਤਣਾ ਹੀ ਨਹੀਂ ਪੈਂਦਾ ਗਾ। ਤੇ ਇਹ ਇਹਦੇ 'ਚ ਮੈਂ ਆਹ ਦੇਖੋ ਪੱਕਾ ਹੀ ਚੀਜ਼ ਪਾ ਕੇ ਰੱਖੀ ਹੋਈ ਆ, ਠੀਕ ਆ। ਆਹ ਦੇਖੋ ਤੁਸੀਂ, ਇਹਦੇ 'ਚ ਨਾ ਤੁਸੀਂ ਥੋੜ੍ਹਾ ਜਿਹਾ ਦੀਵਾ, ਮਤਲਬ ਦੀਵਾ ਹੀ ਲੈ ਲਓ, ਜੇ ਕੋਈ ਮਤਲਬ ਉਹ ਕੁੱਜੀ ਦਾ ਜਿਹੜਾ ਢੱਕਣ ਜਿਹਾ ਹੁੰਦਾ ਤੁਸੀਂ ਉਹ ਵੀ ਲੈ ਸਕਦੇ ਹੋ, ਚੱਪਣ ਵੀ ਲੈ ਸਕਦੇ ਹੋ। ਮੈਂ ਇਹ ਇੰਨੀਆਂ ਵੱਡੀਆਂ ਚੀਜ਼ਾਂ ਰੱਖਣ ਨਾਲ ਮੈਨੂੰ ਆਹ ਹੀ ਮਿਲ ਗਿਆ ਸੀਗਾ, ਕੁਛ ਹੋਰ ਮਿਲਿਆ ਹੀ ਨਹੀਂ ਸੀ। ਜਦੋਂ ਮੈਂ ਲਾਉਣਾ ਸ਼ੁਰੂ ਕੀਤਾ ਸੀ ਉਦੋਂ ਤੋਂ ਇਹ ਮੇਰੇ ਕੋਲ ਇਹੀ ਚੱਲੀ ਜਾਂਦਾ, ਬਸ ਮੈਂ ਇਹਨੂੰ ਹੀ ਸਾਂਭ ਕੇ ਰੱਖਿਆ ਹੋਇਆ ਸੀ, ਠੀਕ ਆ। ਤੇ ਇਹ ਕੀ ਕਰਨਾ ਤੁਸੀਂ, ਤੁਸੀਂ ਥੋੜ੍ਹਾ ਜਿਹਾ ਤਾਂ ਦੁੱਧ ਲੈ ਲਿਆ ਕਰੋ, ਮਤਲਬ ਦੁੱਧ ਰਾਤ ਨੂੰ ਪਾ ਕੇ, ਮੈਂ ਇੱਕ ਮਹੀਨਾ ਲਗਾਤਾਰ ਦੁੱਧ 'ਚ ਭਿਉਂ ਕੇ ਇਹਨੂੰ ਲਾਉਂਦੀ ਰਹੀ ਹਾਂ, ਫਿਰ ਮੈਂ ਦਹੀਂ 'ਚ ਪਾ ਕੇ ਲਾਉਂਦੀ ਰਹੀ ਹਾਂ, ਤੇ ਹੁਣ ਮੈਂ ਇਹਨੂੰ ਗੁਲਾਬ ਜਲ ਦੇ ਵਿੱਚ ਪਾ ਕੇ ਲਾਉਣਾ ਸ਼ੁਰੂ ਕੀਤਾ। ਤਿੰਨ ਤਿੰਨ ਟਾਈਪਸ ਕੀਤੀਆਂ, ਠੀਕ ਆ। ਅੱਜ ਮੇਰਾ ਸੀ ਗੁਲਾਬ ਜਲ 'ਚ ਪਾਇਆ ਹੋਇਆ, ਦੇਖੋ ਮੈਂ ਰਾਤ ਨੂੰ ਨਾ ਇੰਨਾ ਥੋੜ੍ਹਾ ਜਿਹਾ ਗੁਲਾਬ ਜਲ ਇਹਦੇ 'ਚ ਪਾ ਦਿੰਦੀ ਹਾਂ, ਪਿਆ ਹੀ ਰਹਿੰਦਾ ਤਕਰੀਬਨ ਕਈਆਂ ਦਿਨਾਂ ਤੋਂ ਮੁੱਕਦਾ, ਤੇ ਫਿਰ ਇਹਨੂੰ ਇਹਦੇ ਵਿੱਚ ਹੀ ਪਿਆ ਰਹਿੰਦਾ, ਠੀਕ ਆ। ਰਾਤ ਨੂੰ ਜਦੋਂ ਮੈਂ ਸੌਂਦੀ ਹਾਂ, ਆਪਣਾ ਫੇਸ ਆ ਜਿਹੜਾ ਕਲੀਨ ਕਰਨਾ ਜਮਾਂ ਬੈੱਡ 'ਤੇ ਆ ਕੇ, ਜਦੋਂ ਆਪਾਂ ਫੇਸ ਪੂਰੀ ਤਰ੍ਹਾਂ ਕਲੀਨ ਕਰ ਲੈਣਾ ਆਪਦਾ ਪਹਿਲਾਂ ਸਭ ਤੋਂ, ਠੀਕ ਆ। ਤੁਸੀਂ ਉਹਨੂੰ ਗੁਲਾਬ ਜਲ ਨਾਲ ਵੀ ਕਲੀਨ ਕਰ ਸਕਦੇ, ਜੇ ਕਿਸੇ ਫੇਸ ਵਾਸ਼ ਵਗੈਰਾ ਨਾਲ ਆਪਦਾ ਫੇਸ ਧੋਣੇ ਆ ਤੁਸੀਂ ਉਹਦੇ ਨਾਲ ਵੀ ਧੋ ਸਕਦੇ, ਜੇ ਕੋਈ ਸਾਬਣ ਸੋਪ ਜਿਹੜੀ ਵੀ ਚੀਜ਼ ਲਾਉਣੀ ਤੁਸੀਂ ਉਹਦੇ ਨਾਲ ਸਾਫ਼ ਕਰ ਲਿਆ। ਜਮਾਂ ਬੈੱਡ 'ਤੇ ਪੈਣ ਲੱਗਿਆ ਤੁਸੀਂ ਕੀ ਕਰਨਾ, ਇਹਨੂੰ ਐਵੇਂ ਕਰਕੇ ਨਾ, ਐਵੇਂ ਸੋਰੀ ਐਵੇਂ ਕਰਕੇ ਨਾ ਵਿੱਚ ਹੀ ਘਸਾਉਣਾ ਹੀ ਇਹਨੂੰ ਐਵੇਂ ਸਾਈਡ 'ਤੇ ਐਵੇਂ, ਠੀਕ ਆ। ਖੜ੍ਹ ਜਾਓ, ਰੁਕ ਜਾਓ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਵੇਖੋ ਮੇਰਾ ਗੁਲਾਬ ਜਲ ਵਿੱਚ ਪਿਆ ਹੋਇਆ ਹੈ, ਠੀਕ ਆ। ਐਵੇਂ ਕਰਕੇ ਨਾ ਆਪਾਂ ਇਹਨੂੰ ਸਾਈਡ ਤੋਂ ਐਂ ਘਸਾ ਲੈਣਾ, ਠੀਕ ਆ। ਆਹ ਦੇਖੋ ਇਹ ਘਸ ਜਾਂਦਾ ਐਵੇਂ, ਨੇੜੇ ਤੋਂ ਦਿਖਾਉਣੀ ਤੁਹਾਨੂੰ ਮੈਂ। ਇਹਦੀ ਨਾ ਇੱਕ ਕਰੀਮ ਜਿਹੀ ਬਣ ਜਾਂਦੀ ਜਦੋਂ ਆਪਾਂ ਦੋ ਕੁ ਮਿੰਟ ਐਂ ਘਸਾ ਲੈਣਾ। ਤੁਸੀਂ ਜਿੱਥੇ ਤੁਹਾਡੇ ਛਾਈ ਆ, ਜਿਵੇਂ ਆਹ ਦੇਖੋ ਮੇਰੇ ਨਾ ਨੱਕ ਤੇ ਸੀਗੀ, ਤਾਂ ਮੈਂ ਐਵੇਂ ਕਰਕੇ ਨਾ ਇਸ ਚੀਜ਼ ਤੇ ਐਵੇਂ ਲਗਾ ਲੈਂਦੀ ਸੀ ਰੋਜ਼ ਰਾਤ ਨੂੰ।
ਆਹ ਦੇਖੋ, ਠੀਕ ਆ। ਇੱਕ ਮੇਰੇ ਇੱਥੇ ਜੇ ਸੀਗਾ, ਸ਼ਾਇਦ ਤੁਹਾਨੂੰ ਥੋੜ੍ਹੀ ਜਿਹੀ ਦਿਖ ਵੀ ਹੋਊਗੀ, ਪੂਰੀ ਜ਼ਿਆਦਾ ਲਾਈਟ ਹੋ ਗਈ, ਉਹ ਬਿਲਕੁਲ ਬਹੁਤ ਜ਼ਿਆਦਾ ਬਰੀਕੀ ਨਾਲ ਦਿਖ ਗਈ, ਫੇਰ ਦਿਖਦੀ ਹੈ, ਤੇ ਨਹੀਂ ਇੱਥੇ ਕਾਲੀ ਕਾਲੀ ਸੀਗੀ। ਐਵੇਂ ਕਰਕੇ ਆਹ ਦੇਖੋ, ਐਵੇਂ ਇਹਦੀ ਨਾ ਕਰੀਮ ਜਿਹੀ ਬਣ ਜਾਂਦੀ ਵਿੱਚ ਗੁਲਾਬ ਜਲ ਦੇ, ਐਵੇਂ ਕਰਕੇ ਇੱਥੇ ਜੇ ਤੁਹਾਡੇ pigmentation ਆ, ਜਿਵੇਂ ਉਹ ਹੋ ਜਾਂਦੇ ਨਾ, ਮਤਲਬ ਵਿੱਚ ਜੇ ਪੈਚਿਸ ਜੇ ਪੈ ਜਾਂਦੇ ਆ, ਉਹ ਚੀਜ਼ ਵੀ ਠੀਕ ਹੋ ਜਾਂਦੀ ਇਹਦੇ ਨਾਲ। ਕੋਈ ਵੀ ਦਾਗ ਆ ਸਕਿਨ ਤੇ, ਕੋਈ ਨਿਸ਼ਾਨ ਪਿਆ ਹੋਇਆ ਨਾ ਪਹਿਲਾਂ ਦਾ, ਤਾਂ ਤੁਸੀਂ ਉਸ ਚੀਜ਼ 'ਤੇ ਵੀ ਇਹਨੂੰ ਯੂਜ਼ ਕਰਕੇ ਦੇਖ ਸਕਦੇ ਹੋ, ਠੀਕ ਆ। ਤੇ ਜਿਹੜਾ ਇਹਦਾ ਰਿਜ਼ਲਟ ਆ ਬਈ ਮੈਨੂੰ ਤਾਂ ਮਿਲ ਗਿਆ, ਤੁਹਾਨੂੰ ਵੀ ਜ਼ਰੂਰ ਮਿਲੂਗਾ, ਠੀਕ ਆ। ਜੇ ਕਿਸੇ ਨੇ ਅਪਲਾਈ ਕੀਤਾ ਤਾਂ ਉਹ ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਆ। ਤੇ ਜੇ ਕਿਸੇ ਦੇ ਛਾਈਆਂ ਹੈਗੀਆਂ ਤਾਂ ਉਹ ਇਸ ਚੀਜ਼ ਨੂੰ ਅਪਲਾਈ ਕਰੋ, ਤਾਂ ਤੁਹਾਨੂੰ ਜਿਹੜੀਆਂ ਮਤਲਬ ਇਹਦਾ ਰਿਜ਼ਲਟ ਆ ਮਿਲ ਜੂਗਾ। ਕੋਈ ਛੋਟੀ ਜਿਹੀ ਚੀਜ਼ ਆ, ਇਹ ਦਸ ਕੁ ਰੁਪਏ ਦਾ ਆਉਂਦਾ ਤੇ ਕਿੰਨੇ ਦਿਨ ਹੀ ਕੱਢ ਜਾਂਦਾ ਦਸ ਰੁਪਈਆਂ ਦਾ, ਠੀਕ ਆ। ਇੱਕ ਦਸ ਰੁਪਈਆਂ ਦਾ ਦੇ ਦਿੰਦੇ ਆ ਇਹ, ਤੇ ਕੋਈ ਜ਼ਿਆਦਾ ਮਹਿੰਗੀ ਚੀਜ਼ ਨਹੀਂ। ਗੁਲਾਬ ਜਲ ਆਪਣੇ ਘਰੇ ਹੁੰਦਾ, ਜੇ ਤੁਸੀਂ ਗੁਲਾਬ ਜਲ 'ਚ ਨਹੀਂ ਪਾਉਣਾ ਤਾਂ ਤੁਸੀਂ ਥੋੜ੍ਹਾ ਜਿਹਾ ਦੁੱਧ ਪਾ ਲਿਆ ਕਰੋ। ਦੁੱਧ ਆ ਜਿਹੜਾ ਕੱਚਾ ਹੀ ਪਾਇਓ, ਦੂਸਰਾ ਤੁਸੀਂ ਨਾ ਪਾਇਓ ਉਬਾਲੇ ਵਾਲਾ, ਠੀਕ ਆ। ਤਾਂ ਤੁਸੀਂ ਐਵੇਂ ਕਰਕੇ ਇਹਦਾ ਲੇਪ ਕਰ ਲੈਣਾ ਹੈ। ਹੋ ਸਕੇ ਤਾਂ ਤੁਸੀਂ ਐਵੇਂ ਹੀ ਸੌਂ ਜਾਓ। ਜੇ ਤੁਹਾਨੂੰ ਐਂ ਲੱਗਦਾ ਵੀ ਕਈ ਮਤਲਬ ਐਂ ਹੁੰਦਾ ਵੀ ਕਿਸੇ ਨੂੰ ਹਲਕਤ ਜਿਹੀ ਆਉਂਦੀ ਆ, ਨਹੀਂ ਲਗਾ ਸਕਦੇ, ਤਾਂ ਤੁਸੀਂ ਘੱਟ ਤੋਂ ਘੱਟ ਅੱਧੇ ਪੌਣੇ ਘੰਟੇ 'ਤੇ ਇਸ ਚੀਜ਼ ਨੂੰ ਧੋ ਦਿਓ, ਧੋ ਕੇ ਤੁਸੀਂ ਉਵੇਂ ਸੌਂ ਜਾਓ, ਠੀਕ ਆ। ਜੇ ਤੁਸੀਂ ਲਗਾ ਕੇ ਸੌਂ ਜਾਓਗੇ ਤਾਂ ਬੈਸਟ ਹੀ ਬੈਸਟ ਹੈ ਇਸ ਚੀਜ਼ ਦਾ, ਠੀਕ ਆ। ਤਾਂ ਰਿਜ਼ਲਟ ਆ ਜਿਹੜਾ ਸੌ ਪਰਸੈਂਟ ਮਿਲੂਗਾ ਤੁਹਾਨੂੰ, ਪੱਕਾ ਹੀ ਮਿਲੂਗਾ, ਕਿਉਂਕਿ ਮੈਂ ਇਸ ਚੀਜ਼ ਨੂੰ ਐਕਸਪੀਰੀਅੰਸ ਕੀਤਾ ਹੋਇਆ। ਆਹ ਦੇਖੋ, ਇੱਥੇ ਹੁਣ ਤੁਹਾਨੂੰ ਸ਼ਾਇਦ ਦਿਖਦੀ ਹੋਊਗੀ, ਲਾਈਟ ਜਿਹੀ ਸੀਗੀ ਇੱਥੇ ਬਹੁਤ। ਮੈਂ ਤੁਹਾਨੂੰ ਕੋਈ ਪਹਿਲਾਂ ਵਾਲੀ ਪਿਕ ਲਾ ਦੂੰਗੀ ਵੀਡੀਓ 'ਚ, ਤਾਂ ਉਹਦੇ 'ਤੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਛਾਈ ਸੀਗੀ, ਠੀਕ ਆ। ਤੇ ਇੱਥੇ ਨੱਕ 'ਤੇ ਵੀ ਇੱਥੇ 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 ਬਣ ਗਈ ਸੀਗੀ, ਪਰ ਉਹ ਨੱਕ ਵਾਲੀ ਤਾਂ ਪੂਰੀ ਜ਼ਿਆਦਾ ਦਿਖਦੀ ਸੀ, ਉੱਪਰੋਂ ਕਾਲੀ ਕਾਲੀ ਸੀਗੀ, ਤੇ ਉਹ ਜਿਹੜੀ ਹੁਣ ਦਿਖਣੋਂ ਬੰਦ ਹੋ ਗਈ ਆ। ਤਾਂ ਚਲੋ ਅੱਜ ਆਪਾਂ ਤੁਹਾਨੂੰ ਇਹੀ ਦੱਸਿਆ, ਛੋਟੀ ਜਿਹੀ ਇਹ ਰੈਮਡੀ ਆ, ਕੋਈ ਜ਼ਿਆਦਾ ਨਹੀਂ, ਕੁਛ ਨਹੀਂ ਖਰੀਦਣਾ ਨਹੀਂ ਕੁਛ, ਕੋਈ ਐ ਨਹੀਂ ਵੀ ਆਪਾਂ ਨੂੰ ਮਿਲਣੀ ਨਹੀਂ ਕਿਤੋਂ, ਠੀਕ ਆ। ਐਵੇਂ ਆ ਵੇਖੋ, ਇਹ ਘਸ ਘਸ ਕੇ ਨਾ ਐਵੇਂ ਹੋ ਜਾਂਦਾ ਬਸ। ਰਾਤ ਨੂੰ ਭਿਉਂ ਕੇ ਪਹਿਲਾਂ ਇਹਨੂੰ ਨਾ ਦੋ ਤਿੰਨ ਘੰਟੇ ਵਿੱਚ ਭਿਉਂਏ, ਮਤਲਬ ਜਦੋਂ ਸ਼ੁਰੂ ਕਰਨਾ ਤੁਸੀਂ ਮੁੜ ਕੇ ਐਵੇਂ ਦਾ ਭਾਂਡਾ ਹੀ ਰੱਖ ਲਓ ਜਿਹਦੇ 'ਚ ਪਿਆ ਹੀ ਰਵੇ ਇਹ, ਕੋਈ ਕੱਢੋ ਹੀ ਨਾ, ਠੀਕ ਆ। ਜੇ ਤੁਸੀਂ ਫਰਿੱਜ 'ਚ ਧਰਨਾ, ਮੁੜ ਕੇ ਇਹਨੂੰ ਫਰਿੱਜ 'ਚ ਧਰ ਦਿਓ। ਮਤਲਬ ਭਾਂਡੇ ਦਾ ਮਤਲਬ ਇਹ ਨਹੀਂ ਵੀ ਤੁਸੀਂ ਸਟੀਲ ਸਟੂਲ ਨਹੀਂ ਇਹ ਲੈਣਾ, ਮਿੱਟੀ ਦਾ ਭਾਂਡਾ ਹੀ ਆ ਕੋਈ ਵੀ। ਮਿੱਟੀ ਦਾ ਹੁਣ ਤੁਸੀਂ ਛੋਟਾ ਤਾਂ ਦੀਵਾ ਹੀ ਲਓਗੇ ਜਾਂ ਚੱਪਣ ਵਗੈਰਾ 'ਚ ਵੀ ਲੈ ਸਕਦੇ ਹੋ, ਠੀਕ ਆ। ਤੇ ਉਹਦੇ 'ਚ ਇਹਨੂੰ ਤੁਸੀਂ ਘਸਾ ਲੈਣਾ, ਘਸਾ ਕੇ ਇਹਦਾ ਪੇਸਟ ਜਿਹਾ ਬਣ ਜਾਂਦਾ ਐਵੇਂ। ਉਹ ਮਿੱਟੀ ਦੇ ਕਣ ਵੀ ਜਿਹੜੇ ਤੱਤ ਵੀ ਆ ਉਹ ਵੀ ਆਉਂਦੇ ਆ, ਕਿਉਂਕਿ ਕਹਿੰਦੇ ਆ ਨਾ ਵੀ ਜਿਹੜੀ ਆ ਮਿੱਟੀ ਆ ਇਹ ਵੀ ਆਪਣੀ ਸਕਿਨ ਲਈ ਜਿਹੜੀ ਕਿ ਬੈਸਟ ਆ, ਕਹਿੰਦੇ ਸੀ ਨਾ ਪਹਿਲਾਂ, ਤਾਂ ਉਵੇਂ ਮਿੱਟੀ ਦੇ ਵੀ ਇਹਦੇ 'ਚ ਕਣ ਆ ਜਾਂਦੇ ਆ। ਤੇ ਜੇ ਤੁਸੀਂ ਕੋਈ ਚੀਜ਼ ਮਿਲਕ ਪਾਇਆ ਹੋਇਆ ਜਾਂ ਤੁਸੀਂ ਗੁਲਾਬ ਜਲ ਪਾਇਆ ਉਸ ਚੀਜ਼ ਦਾ ਤੇ ਇੱਕ ਜੈਫਲ ਦਾ, ਤਿੰਨ ਚੀਜ਼ਾਂ ਦਾ ਇਹਦਾ ਮਿਕਸਚਰ ਹੋ ਜਾਂਦਾ ਜਿਹੜਾ ਆਪਾਂ ਇੱਥੇ ਲਾਉਣਾ ਹੁੰਦਾ। ਮੁੜ ਕੇ ਇਹ ਤਿੰਨ ਚੀਜ਼ਾਂ ਬਣ ਜਾਂਦੀਆਂ, ਪਾਈ ਆਪਾਂ ਇੱਕ ਤੋਂ ਦੋ ਚੀਜ਼ਾਂ ਹੀ ਹੁੰਦੀਆਂ ਇਹਦੇ 'ਚ, ਠੀਕ ਆ।
ਤੇ ਲਓ ਜੀ, ਅੱਜ ਆਪਾਂ ਇਹੀ ਚੀਜ਼ ਦੱਸਣੀ ਤੁਹਾਨੂੰ। ਮੈਂ ਬਹੁਤ ਦਿਨਾਂ ਦੀ ਕਹਿ ਰਹੀ ਸੀ ਵੀ ਜਦੋਂ ਮੈਨੂੰ ਰਿਜ਼ਲਟ ਮਿਲਿਆ ਮੈਂ ਤੁਹਾਨੂੰ ਉਦੋਂ ਦੱਸੂੰਗੀ, ਤਾਂ ਅੱਜ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ, ਕੀ ਚੀਜ਼ ਸੀਗੀ ਉਹ, ਕਿਹੜਾ ਐਕਸਪੀਰੀਅੰਸ ਸੀ ਜਿਹੜਾ ਆਪਾਂ ਆਪਣੇ ਫੇਸ ਤੇ ਕਰ ਰਹੇ ਸੀ। ਤਾਂ ਤੁਸੀਂ ਵੀ ਇਸ ਚੀਜ਼ ਨੂੰ, ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਵਾਲੀ ਪ੍ਰੋਬਲਮ ਹੈਗੀ ਆ ਛਾਈਆਂ ਦੀ, ਤਾਂ ਉਸ ਦਾ ਇਹ ਪੱਕਾ ਹੀ ਹੱਲ ਹੈਗਾ, ਠੀਕ ਆ। ਤਾਂ ਟਰਾਈ ਕਰਕੇ ਜ਼ਰੂਰ ਦੇਖਿਓ। ਚਲੋ ਜੀ, ਠੀਕ ਆ, ਓਕੇ ਬਾਏ। ਠੀਕ ਆ, ਵਧੀਆ ਲੱਗੀ ਵੀਡੀਓ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।